ਸਭੀ ਪ੍ਰੈਸ ਕਰਮੀਆਂ ਦਾ ਧੰਨਵਾਦ ਕਰਤੇ ਹਾਂ ਅੱਜ ਅਸੀਂ ਦੱਸਣਾ ਚਾਹਾਂਗੇ ਜਿਵੇਂ ਤੁਹਾਨੂੰ ਪਤਾ ਹੀ ਆ ਵੀ ਕੱਲ ਜਿਹੜਾ ਕੇਂਦਰ ਨੇ ਪ੍ਰਸਤਾਵ ਭੇਜਿਆ ਸੀਗਾ ਅਸੀਂ ਉਹਨੂੰ ਰੱਦ ਕਰ ਦਿੱਤਾ ਹੈਗਾ ਵਾ ਔਰ ਕੇਂਦਰ ਨੂੰ ਜਿਹੜੇ ਬਹੁਤ ਸਾਰੇ ਸਾਡੇ ਖੇਤੀ ਦੇ ਇਕਨੋਮਿਕਸ ਦੇ ਮਾਹਰ ਨੇ ਉਹਨਾਂ ਦੇ ਡੇਟੇ ਦੱਸੇ ਹੋ ਗਏ ਆ ਪੀ ਜਿਹੜੀ ਕੰਟੈਕਟ ਫਾਰਮਿੰਗ ਉਹ ਵਾਸਤੇ ਸਾਡੇ ਕੋਲ ਪ੍ਰਪੋਜ਼ਲ ਆਈ ਸੀ ਵੀ ਜਿਹੜਾ ਕਿਸਾਨ ਕਣਕ ਤੇ ਝੋਨਾ ਛੱਡੂਗਾ ਉਹਨੂੰ ਜਿਹੜੀਆਂ 5 ਫਸਲਾਂ ਕੇਂਦਰ ਨੇ ਦਸੀਆਂ ਉਹਦੇ ਨਾਲ ਕੇਂਦਰ ਕੰਟੈਕਟ ਕਰੂਗਾ ਤੇ 5 ਸਾਲਾਂ ਵਾਸਤੇ ਉਹਨੂੰ ਖਰੀਦੂਗਾ ਇਹਦੇ ਵਿੱਚ ਦੋਸ਼ ਇਹ ਆ ਵੀ ਜਿਹੜੇ ਪਹਿਲਾਂ ਤੋਂ ਇਹ 5 ਫਸਲਾਂ ਬੀਜ ਰਹੇ ਨੇ ਉਹ ਆਪਣੇ ਆਪ ਉਹਦੇ ਵਿੱਚੋਂ ਬਾਹਰ ਹੋ ਜਾਣਗੇ ਇੱਕ ਤਾਂ ਇਹ ਦੋਸ਼ ਆ ਦੂਜਾ ਜਿਹੜੀ ਸਾਲਾਂ ਦੀ ਵਿੱਚ ਗਿਣਤੀ ਆ ਉਹ ਵੀ ਠੀਕ ਨਹੀਂ ਹੈਗੀ ਉਹ ਠੀਕ ਨਹੀਂ ਹੈਗੀ ਸਾਡੀ ਮੰਗ ਹੈਗੀ ਆ ਵੀ ਦੋ ਤਿੰਨ ਕਿਸਮ ਦੇ ਮਾਡਲ ਨੇ ਇੱਕ ਪੰਜਾਬ ਦਾ ਮਾਡਲ ਆ ਜਿਹੜਾ ਖੇਤੀ ਵਾਸਤੇ ਸਭ ਤੋਂ ਵਧੀਆ ਮਾਡਲ ਆ ਵੀ ਇੱਥੇ ਮੰਡੀ ਬੋਰਡ ਆ ਮਾਰਕੀਟ ਕਮੇਟੀਆਂ ਨੇ ਠੀਕ ਆ ਔਰ ਮੰਡੀ ਤੱਕ ਮੁੱਢਲਾ ਟਾਂਚਾ ਹੈਗਾ ਔਰ ਗਵਰਨਮੈਂਟ ਦੀ ਐਫਸੀਆਈ ਸੈਂਟਰ ਦੀ ਤੇ ਪੰਜਾਬ ਦੀਆਂ ਏਜੰਸੀਆਂ ਵੇਅਰ ਹਾਊਸ ਪੰਸਫ ਵਗੈਰਾ ਵਗੈਰਾ ਉਹ ਰਲ ਕੇ ਜਿਹੜਾ ਉਹ ਪ੍ਰੋਸੈਸ ਕਰਦੀਆਂ ਨੇ ਫਸਲ ਦੀ ਖਰੀਦ ਪ੍ਰਸ਼ਾਸਨੀ ਪਕਿਊਰਮੈਂਟ ਕਰਦੀਆਂ ਨੇ ਠੀਕ ਹੈ ਜੀ ਉਹ ਇੱਕ ਤਾਂ ਉਹ ਆ ਵੀ ਉਸ ਤਾਂਚੇ ਨਾਲ ਸਾਰੀਆਂ ਫਸਲਾਂ ਦੀ ਖਰੀਦ ਯਕੀਨੀ ਬਣਾਈ ਜਾਵੇ ਦੂਜਾ ਹੈਗਾ ਜਿਹੜੀ ਸਭ ਤੋਂ ਵੱਡੀ ਸਾਡੀ ਮੰਗ ਸਟੈਂਡ ਕਰਦੀ ਆ ਜਿਹਦੇ ਤੇ ਪੂਰੀ ਦੁਨੀਆ ਤੇ ਦੇਸ਼ ਦੇ ਕਿਸਾਨਾਂ ਦਾ ਭਰੋਸਾ ਵਾ ਕਿਉਂਕਿ ਸਰਕਾਰ ਜੋ ਵੀ ਕਰਦੀ ਆ ਉਹਦੇ ਵਾਸਤੇ ਕਾਨੂੰਨ ਲੈ ਕੇ ਆਉਂਦੀ ਆ ਠੀਕ ਆ ਕਾਰਪੋਰੇਟ ਜਦੋਂ ਵੀ ਸਾਡੇ ਤੇ ਲੁੱਟ ਦਾ ਘਵਾੜਾ ਚਲਾਉਂਦੇ ਨੇ ਤੇ ਉਹ ਦੇਸ਼ ਦੀ ਪਾਰਲੀਮੈਂਟ ਵਿੱਚ ਆਪ ਦੇ ਹਿਸਾਬ ਨਾਲ ਕਾਨੂੰਨ ਲੈ ਕੇ ਆਉਂਦੇ ਨੇ ਤੇ ਉਹਨਾਂ ਕਾਨੂੰਨਾਂ ਦੇ ਆਧਾਰ ਤੇ ਹੀ ਸਾਡੀ ਸਰਕਾਰ ਸਾਡੀ ਲੁੱਟ ਯਕੀਨੀ ਬਣਾਉਂਦੀ ਹੈਗੀ ਆ ਇੱਕ ਪਹਿਲਾ ਦੁਨੀਆ ਦਾ ਕਾਨੂੰਨ ਆ ਜਿਹੜਾ ਇਹ ਸਾਰੀ ਲੁੱਟ ਨੂੰ ਪਿਛਲੇ 75 ਸਾਲਾਂ ਵਿੱਚ ਜਿਹੜਾ ਖੇਤੀ ਸੈਕਟਰ ਨਾਲ ਧੱਕਾ ਹੋਇਆ ਜਿਹੜਾ ਕਿਸਾਨਾਂ ਦੀ ਲੁੱਟ ਕੀਤੀ ਗਈ ਆ ਉਸ ਲੁੱਟ ਨੂੰ ਰੋਕੂਗਾ ਉਹਨੂੰ ਕਹਿੰਦੇ ਆ ਐਮ ਐਸ ਪੀ ਖਰੀਦ ਦੀ ਗਰੰਟੀ ਦਾ ਕਾਨੂੰਨ ਜਿਹੜਾ ਕਾਰਪੋਰੇਟ ਲੋਬੀ ਆ ਉਹ ਕਦੀ ਵੀ ਇਸ ਕਾਨੂੰਨ ਨੂੰ ਆਉਣ ਨਹੀਂ ਦੇਊਗੀ ਇਹ ਕਾਨੂੰਨ ਦੇ ਆਇਆ ਸਦਾ ਵਾਸਤੇ ਸਾਡੀ ਖੇਤੀ ਮੰਡੀ ਤੋੜਨ ਦਾ ਖਤਮ ਕਰਨ ਦੀ ਉਹਦੇ ਤੇ ਲਟਕ ਰਹੀ ਤਲਵਾਰ ਖਤਮ ਹੋ ਜਾਏਗੀ ਇੱਕ ਤਾਂ ਆਹਾ ਹੈਗਾ ਇਸ ਕਰਕੇ ਸਾਡੀ ਮੰਗ ਆ ਵੀ ਐਮ ਐਸ ਪੀ ਖਰੀਦ ਦੀ ਗਰੰਟੀ ਦਾ ਕਾਨੂੰਨ ਲਿਆਂਦਾ ਜਾ ਸਕੇ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਜੀ ਜੇ ਇੱਛਾ ਸ਼ਕਤੀ ਹੋਊਗੀ ਤਾਂ ਇੱਕ ਦਿਨ ਦਾ ਸੰਸਦ ਦਾ اجلاس ਵੀ ਸੱਦਿਆ ਜਾ ਸਕਦਾ ਕੋਈ ਵੀ ਵਿਰੋਧੀ ਧਿਰ ਉਹਦੇ ਲਈ ਵਿਰੋਧ ਨਹੀਂ ਕਰੂਗੀ ਮੈਂ ਇਥੋਂ ਤੁਹਾਡੇ ਮੱਦਮਨਾ ਮੰਗ ਕਰਦਾ ਜਿੰਨੀ ਵੀ ਵਿਰੋਧੀ ਧਿਰ ਦੀਆਂ ਪਾਰਟੀਆਂ ਨੇ ਉਹ ਆਪਣੀ ਪੋਜੀਸ਼ਨ ਨੂੰ ਸਪਸ਼ਟ ਕਰਨ ਵੀ ਜੇ ਕੇਂਦਰ ਕਿਸਾਨਾਂ ਦੀ ਐਮਐਸਪੀ ਖਰੀਦ ਦੀ ਗਰੰਟੀ ਵਾਸਤੇ ਕਾਨੂੰਨ ਲੈ ਕੇ ਆਉਂਦਾ ਵਾ ਤੇ ਉਹ ਇਹ ਗੱਲ ਦਾ ਅਨਾਉਂਸਮੈਂਟ ਕਰਨ ਵੀ ਉਹ ਪਾਰਲੀਮੈਂਟ ਦੇ ਵਿੱਚ ਇਸ ਬਿੱਲ ਦੇ ਸਮਰਥਨ ਵਿੱਚ ਵੋਟ ਕਰਨਗੇ ਚਾਹੇ ਪੰਜਾਬ ਦੀ ਸ਼ੋਮਣੀ ਅਕਾਲੀ ਦਲ ਆ ਉਸ ਸਥਿਤੀ ਨੂੰ ਸਪਸ਼ਟ ਕਰਨ ਕਾਂਗਰਸ ਸਪਸ਼ਟ ਕਰੇ ਜਾਂ ਦੇਸ਼ ਵਿੱਚ ਵੱਖ-ਵੱਖ ਪਾਰਟੀਆਂ ਨੇ ਜਿਵੇਂ ਮਮਤਾ ਬੇਨਰਜੀ ਹੋਣਾਂ ਦੀ ਤਰਮੁਲ ਕਾਂਗਰਸ ਹੈਗੀ ਆ ਹੋਰ ਬਥੇਰੀਆਂ ਪਾਰਟੀਆਂ ਨੇ ਸਾਰੀਆਂ ਆਪਣੀ ਸਥਿਤੀ ਨੂੰ ਸਪਸ਼ਟ ਕਰਨ ਦਿਖ ਜੂਗਾ ਦੇਸ਼ ਨੂੰ ਕਿ ਕਿਹੜੀ ਪਾਰਟੀ ਦੇ ਐਮਪੀ ਪਾਰਲੀਮੈਂਟ ਦੇ ਵਿੱਚ ਸਾਡੇ ਕਾਨੂੰਨ ਨੂੰ ਸਪੋਰਟ ਕਰਨਾ ਚਾਹੁੰਦੇ ਆ ਕਿ ਨਹੀਂ ਕਰਨਾ ਚਾਹੁੰਦੇ ਤੇ ਸਭ ਤੋਂ ਸੌਖਾ ਸਖਾਲਾ ਇਸ ਮੋਰਚੇ ਨੂੰ ਸਿਰੇ ਲਾਉਂਦਾ 21 ਰਸਤਾ ਹੈਗਾ ਵੀ ਐਮਐਸਪੀ ਖਰੀਦ ਦੀ ਗਰੰਟੀ ਦਾ ਕਾਨੂੰਨ ਬਣਾਇਆ ਜਾਵੇ ਹੁਣ ਕੇਂਦਰ ਦਾ ਚਿਹਰਾ ਨੰਗਾ ਹੋ ਗਿਆ ਇਸ ਕਰਕੇ ਨੰਗਾ ਹੋ ਗਿਆ ਪਹਿਲੋ ਕਹਿੰਦੇ ਸੀ ਵੀ ਇਸ ਕੰਮ ਲਈ ਬਜਟ ਬਹੁਤ ਜ਼ਿਆਦਾ ਲੱਗ ਜੂਗਾ ਹੁਣ ਜਿਹੜੀ ਸਾਨੂੰ ਪੰਜਾਂ ਫਸਲਾਂ ਦੀ ਪ੍ਰਪੋਜ਼ਲ ਆਈ ਆ ਉਹਨਾਂ ਦਾ ਆਪਣਾ ਮੰਨਣਾ ਸੀ ਵੀ ਇਹਦੇ ਤੇ 1.5 ਲੱਖ ਕਰੋੜ ਰੁਪਏ ਤੋਂ ਵੱਧ ਦੀ ਰਕਮ ਲੱਗੂਗੀ ਇਹ ਕਹਿੰਦੇ ਸੀ ਔਰ ਮਾਹਰ ਦੱਸਦੇ ਨੇ ਠੀਕ ਆ ਜੀ ਪੀ ਜੀ ਐਮ ਐਸ ਪੀ ਖਰੀਦ ਦੀ ਗਰੰਟੀ ਦਾ ਕਾਨੂੰਨ ਲਿਆਂਦਾ ਜਾਵੇ ਤਾਂ ਜਿੰਨੇ ਪੈਸੇ ਉਹ ਇਹਦੇ ਤੇ ਲਾ ਰਹੇ ਨੇ 23 ਫਸਲਾਂ ਤੇ ਇਹਦੇ ਤੋਂ ਵੱਧ ਖਰਚ ਨਹੀਂ ਆਉਂਦਾ ਹੈਗਾ ਦੂਜਾ ਇਹ ਜਿਹੜੇ ਤੇਲ ਬੀਜ ਬਾਹਰੋਂ ਮਗਾਉਂਦੇ ਨੇ ਉਹਦੇ ਵਿੱਚ ਇਹਨਾਂ ਦੀ ਰਿਪੋਰਟ ਆ ਵੀ 175000 ਕਰੋੜ ਰੁਪਏ ਦਾ ਇਹ ਖਰਚਾ ਕਰਕੇ ਬਾਹਰੋਂ ਚੀਜ਼ਾਂ ਇੰਪੋਰਟ ਕਰਦੇ ਨੇ ਜੇ ਐਮ ਐਸ ਪੀ ਲੀਗਲ ਗਰੰਟੀ ਕਾਨੂੰਨ ਲਿਆਉਣ ਤਾਂ ਇਹਦੇ ਨੂੰ ਘੱਟ ਖਰਚਾ ਲੱਗ ਰਿਹਾ ਉਹ ਪੈਸਾ ਸਾਡੇ ਕਿਸਾਨਾਂ ਨੂੰ ਦਿੱਤਾ ਜਾ ਸਕਦਾ ਤੇ ਸਾਡੇ ਕਿਸਾਨ ਤੇਲ ਬੀਜ ਦੀ ਪੈਦਾਵਾਰ ਆਪਣੀ ਧਰਤੀ ਤੇ ਖੁਦ ਕਰ ਸਕਦੇ ਆ ਔਰ ਇਹਦੇ ਨਾਲ ਡਿਵਰਸੀਫਿਕੇਸ਼ਨ ਵੀ ਹੋ ਜਾਊਗਾ ਜਦੋਂ ਦੂਜੀਆਂ ਫਸਲਾਂ ਦੇ ਲਾਹੇਮੰਦ ਰੇਟ ਐਮ ਐਸ ਪੀ ਤੇ ਤੈਅ ਕੀਤੇ ਰੇਟ ਮਿਲਣਗੇ ਦਾ ਕਣਕ ਝੋਨੇ ਤੋਂ ਇਲਾਵਾ ਵੀ ਫਿਰ ਦੂਜੀਆਂ ਫਸਲਾਂ ਸਾਡਾ ਕਿਸਾਨ ਬੀਜੂਗਾ ਇੱਕ ਤੇ ਆ ਬਾਕੀ ਰਹਿ ਗਈ C2 50% ਫਾਰਮੂਲੇ ਤੇ ਉਹਦੇ ਤੇ ਅੱਗੇ ਵਧਿਆ ਜਾ ਸਕਦਾ ਅੱਗੇ ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ ਮਾਫੀ ਕਰਜ਼ਾ ਮਾਫੀ ਜੇ ਜਦੋਂ ਦੀ ਵਾਰਤਾ ਸਾਡੇ ਨਾਲ ਚੱਲ ਰਹੀ ਆ ਕੇਂਦਰ ਸਰਕਾਰ ਦੀ ਉਹ ਆਰਡਰ ਕਰਦਣ 10 ਮਿੰਟਾਂ ਚ ਬੈਂਕਾਂ ਨੇ ਦੱਸ ਦੇਣਾ ਵੀ ਸਾਡਾ ਇੰਨਾ ਜ਼ਿਆਦਾ ਕਰਜ਼ਾ ਹੈਗਾ ਵ ਲਗਭਗ ਸਰਕਾਰ ਦੀਆਂ ਰਿਪੋਰਟਾਂ ਆ ਗਈਆਂ ਵੀ 18.58 ਲੱਖ ਕਰੋੜ ਰੁਪਈਆ ਸਾਡਾ ਕਰਜ਼ਾ ਹੈਗਾ ਵਾ ਤੋਂ ਫਿਰ ਉਹ ਉਹ ਜੱਕ ਮੁਕਤ ਵਿਲ ਪਾਵਰ ਹੈਗੀ ਆ ਸਰਕਾਰ ਦੇਸ਼ ਦੇ ਪ੍ਰਧਾਨ ਮੰਤਰੀ ਅਨਾਊਂਸਮੈਂਟ ਕਰ ਦੇਣ ਵੀ ਅਸੀਂ ਸਾਰੇ ਕਿਸਾਨਾਂ ਦਾ ਕਰਜ਼ਾ ਮਾਫ ਕਰਾਂਗੇ ਮਾਫ ਕਰਨ ਦਾ ਮੈਕੈਨਿਜ਼ਮ ਕੀ ਹੋਊਗਾ ਬਾਅਦ ਚ ਤੈ ਹੋ ਜੂਗਾ ਕਿਉਂਕਿ ਜਿਹੜੀ ਗੱਲ ਦੇਸ਼ ਦੇ ਪ੍ਰਧਾਨ ਮੰਤਰੀ ਜੀ ਕਰਨਗੇ ਉਹਨੂੰ ਪੂਰਾ ਦੇਸ਼ ਮੰਨੂਗਾ ਤੋ ਉਹਨਾਂ ਲਈ ਇਸ ਗੱਲ 'ਚੋਂ ਨਿਕਲ ਲਈ ਬਹੁਤ ਸਾਰੇ ਰਾਹ ਹੈਗੇ ਨੇ ਹੁਣ ਕੇਂਦਰ ਸਰਕਾਰ ਦੀ ਵਿਲ ਪਾਵਰ ਹੈਗੀ ਆ ਚਾਹੇ ਨਹੀਂ ਹੈਗੀ ਆ ਇਹ ਉਹਨਾਂ ਨੇ ਸੋਚਣਾ ਹੈਗਾ ਅਸੀਂ ਕਹਿੰਨੇ ਆਂ ਵੀ ਕਿਹਾ ਜਾਂਦਾ ਵੀ ਸਾਡਾ ਪ੍ਰਧਾਨ ਮੰਤਰੀ ਆਸਵਲੇ ਜਦੋਂ ਦੀ ਸਾਡੇ ਦੇਸ਼ ਨੇ ਆਜ਼ਾਦੀ ਹਾਸਲ ਕੀਤੀ ਆ ਇਹ ਭਾਜਪਾ ਦਾਵਾ ਕਰਦੀ ਆ ਵੀ ਸਭ ਤੋਂ ਸਟਰੋਂਗ ਪ੍ਰਧਾਨ ਮੰਤਰੀ ਆ ਅਸੀਂ ਚਲ ਇਹਨੂੰ ਹੀ ਮੰਨ ਲੈਨੇ ਆ ਤੋ ਤਾਕਤਵਰ ਪ੍ਰਧਾਨ ਮੰਤਰੀ ਜੀ ਜੇ ਦੇਸ਼ ਦੇ 60 ਕਰੋੜ ਕਿਸਾਨਾਂ ਲਈ ਖੇਤ ਮਜ਼ਦੂਰ ਲਾ ਲਈਏ 80 ਕਰੋੜ ਲੋਕਾਂ ਲਈ ਜਿਹੇ ਨਾਊਂਸਮੈਂਟ ਕਰਨਗੇ ਕਰਜ਼ੇ ਮਾਫੀ ਦੀ ਤੇ ਪਾਛਪਾ ਦੇ ਪ੍ਰਚਾਰ ਤੇ ਮੋਹਰ ਲੱਗ ਜੂ ਵੀ ਵਾਕਿਆ ਹੀ ਤਾਕਤਵਰ ਪ੍ਰਧਾਨ ਮੰਤਰੀ ਹੈਗੇ ਨੇ ਤਾਂ ਸਥਿਤੀ ਸਪਸ਼ਟ ਹੋ ਜੂਗੀ ਤੋਂ ਇਸ ਕਰਕੇ ਅਸਵਲੇ ਲੋੜ ਹੈਗੀ ਆ ਵੀ ਜਿਹੜਾ ਸਾਡੇ ਸਾਹਮਣੇ ਡੱਡ ਲੋ ਖੜਿਆ ਵਾ ਉਹਨੂੰ ਆਪਾਂ ਸਿਰੇ ਲਾਈਏ ਬਾਕੀ ਮੰਗਾ ਸਰਕਾਰ ਵਾਸਤੇ ਜਿਹੜੀ ਅਸੀਂ ਗੱਲ ਕਰ ਰਹੇ ਆ ਲਖੀਮਪੁਰ ਖਰੀਦਾਨ ਇਨਸਾਫ ਦੇ ਨਾਲ ਵੱਡਾ ਮੰਗ ਹੈ ਕੇਸ ਵਾਪਸ ਲੈਣੇ ਵੱਡੀ ਮੰਗ ਹੈ ਨਹੀਂ ਬਾਕੀ ਮੰਗਾਂ ਤੇ ਗੱਲ ਕਰਕੇ ਨਵੇੜਾ ਹੋ ਸਕਦਾ ਵਾ ਤਿੰਨ ਬਹੁਤ ਵੱਡੀਆਂ ਮੰਗਾਂ ਨੇ ਵਿੱਚ ਐਮਐਸਪੀ ਲੀਗਲ ਗਰੰਟੀ ਕਾਨੂੰਨ ਸੀ2+50% ਤੇ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ ਭਾਵੇਂ ਬਾਕੀ ਮੰਗਾਂ ਅਸੀਂ ਘੱਟ ਮਹੱਤਵ ਨਹੀਂ ਰੱਖਦੇ ਹਜੇ ਕੇਂਦਰ ਦੇ ਵਜ਼ੀਰ ਕਹਿੰਦੇ ਸੀ ਵੀ ਜਿਹੜਾ ਤੁਸੀਂ ਕਹਿ ਰਹੇ ਜੇ ਵੀ WTO ਤੋਂ ਭਾਰਤ ਅਸੀਂ WTO ਤੋਂ ਸਮੁੱਚੇ ਸਮਝੌਤੇ ਬਾਰੇ ਨਹੀਂ ਕਹਿ ਰਹੇ ਅਸੀਂ ਕਹਿੰਦੇ ਖੇਤੀ ਸੈਕਟਰ ਵਾਲੇ ਮਸਲੇ ਤੇ ਭਾਰਤ WTO ਦੀਆਂ ਨੀਤੀਆਂ ਤੋਂ ਬਾਹਰ ਖੇਤੀ ਸੈਕਟਰ ਨੂੰ ਕਰ ਲਵੇ ਉਹਦੇ ਤੇ ਉਹ ਕਹਿੰਦੇ ਸੀ ਚਰਚਾ ਕਰਕੇ ਦੱਸਾਂਗੇ ਦੱਸ ਦੇਣ ਉਹ ਕਹਿੰਦੇ ਸੀ ਨਿਰੇਗਾ ਤੇ ਤੁਸੀਂ ਚਰਚਾ ਕਰਨਾ ਚਾਹੁੰਦੇ ਸੀ ਸਲਾਹ ਕਰਕੇ ਤੁਹਾਨੂੰ ਦੱਸਾਂਗੇ ਉਹ ਕਹਿੰਦੇ ਸੀ ਕਰਜ਼ੇ ਤੇ ਦੱਸਾਂਗੇ ਅਸੀਂ ਤਾਂ ਦੱਸਤਾ ਨਾ ਸਾਨੂੰ ਪ੍ਰਪੋਜ਼ਲ ਮਨਜ਼ੂਰ ਆ ਕੇ ਨਹੀਂ ਮਨਜ਼ੂਰ ਹੁਣ ਕੇਂਦਰ ਬਿਆਨ ਦਾ ਅੱਗੇ ਵੀ ਉਹਨਾਂ ਉਹਨਾਂ ਨੂੰ ਕਿਹੜੀ ਗੱਲ ਮਨਜ਼ੂਰ ਆ ਤੇ ਕਿਹੜੀ ਗੱਲ ਤੇ ਸਥਿਤੀ ਸਪਸ਼ਟ ਹੋਣੀ ਚਾਹੀਦੀ ਅਗਲੀ ਗੱਲ ਐਸ ਵੇਲੇ ਵੀ ਸਾਡਾ ਸ਼ਹੀਦ ਪਰਿਵਾਰ ਦਾ ਜਿਹੜਾ ਉੱਥੇ ਪਵਿੱਤਰ ਦੇ ਆ ਉਹ ਹਸਪਤਾਲ 'ਚ ਪਈ ਹੋਈ ਆ ਜੇ ਪੰਜਾਬ ਸਰਕਾਰ ਇਸ ਤਰੀਕੇ ਨਾਲ ਇਹਨੂੰ ਡਿਲੇ ਕਰੂਗੀ ਸਾਡੇ ਸ਼ਹੀਦਾਂ ਦੀਆਂ ਲਾਸ਼ਾਂ ਹਸਪਤਾਲਾਂ ਵਿੱਚ ਰੁੱਲਣਗੀਆਂ ਤਾਂ ਇਹ ਠੀਕ ਗੱਲ ਨਹੀਂ ਹੈਗੀ ਅਸੀਂ ਕਹਿੰਦੇ ਪੰਜਾਬ ਸਰਕਾਰ ਤੁਰੰਤ ਪਾਲਿਸੀ ਡਿਕਲੇਅਰ ਕਰੇ ਕਿ ਉਹ ਇੰਨੀ ਰਕਮ ਦੇਊਗੀ ਜੇ ਕੋਈ ਕਿਸਾਨ ਸ਼ਹੀਦ ਹੁੰਦਾ ਉਹਨੂੰ ਨੌਕਰੀ ਤਾਂ ਫਿਰ ਸਾਨੂੰ ਬਾਰ-ਬਾਰ ਉਹਨਾਂ ਦੀ ਅਫਸਰ ਸੈਨਾ ਮੱਥਾ ਪੇਚੀ ਕਰਨ ਦੀ ਲੋੜ ਨਹੀਂ ਹੈਗੀ ਆਟੋਮੈਟਿਕ ਕੰਮ ਚੱਲੂਗਾ ਤੇ ਕੱਲ ਵੀ ਕਿਹਾ ਸੀ ਵੀ ਜੇ ਪਟਿਆਲੇ ਜ਼ਿਲ੍ਹੇ 'ਚ ਇੰਟਰਨੈਟ ਬੰਦ ਆ ਜਾਂ ਸੱਤਾ ਪੰਜਾਬ ਦੇ ਜ਼ਿਲ੍ਹਿਆਂ 'ਚ ਇੰਟਰਨੈਟ ਬੰਦਿਆ ਤੇ ਪੰਜਾਬ ਸਰਕਾਰ ਸਥਿਤੀ ਨੂੰ ਸਪਸ਼ਟ ਕਰੇ ਠੀਕ ਹੈ ਜੀ ਔਰ ਪਟਿਆਲਾ ਡੀਸੀ ਦੀਆਂ ਹਦਾਇਤਾਂ ਨੇ ਪੀ ਚਾਹੇ ਕੋਈ ਵੀ ਬੰਦਾ ਹੋਵੇ ਬ੍ਰਾਡਬੈਂਡ ਜਿਹੜਾ ਕਮਰਸ਼ੀਅਲ ਇਸਤੇਮਾਲ ਕਰਨ ਵਾਲਾ ਇੰਟਰਨੈਟ ਹੈ ਕਦੀ ਬੰਦ ਨਹੀਂ ਹੁੰਦਾ ਉਹਦੇ ਤੇ ਪਾਬੰਦੀ ਆ ਉਹ ਪਾਬੰਦੀ ਪੰਜਾਬ ਸਰਕਾਰ ਦੀ ਆ ਕੇਂਦਰ ਦੀ ਆ ਨਿਜਮ ਖੁੱਲ ਕੇ ਦੱਸੇ ਜਾਣ ਵੀ ਜੇ ਪੰਜਾਬ ਸਰਕਾਰ ਨਹੀਂ ਵੀ ਚਾਹੁੰਦੀ ਤੇ ਕਿਹ ਕੇਂਦਰ ਸਾਡਾ ਨੈਟ ਬੰਦ ਕਰ ਸਕਦਾ ਸਥਿਤੀ ਨੂੰ ਸਪਸ਼ਟ ਪੰਜਾਬ ਦੇ ਮੁੱਖ ਮੰਤਰੀ ਜੀ ਨੂੰ ਕਰਨਾ ਚਾਹੀਦਾ ਅਸੀਂ ਕੱਲ ਵੀ ਕਿਹਾ ਸੀ ਵੀ ਜੇ ਪੁਲਿਸ ਸਾਡੀ ਵਿੱਚ ਟੈਰੀਟਰੀ 'ਚ ਨਹੀਂ ਹੈਗਾ ਕੋਈ ਗੱਲ ਨਹੀਂ ਫਿਰ ਰੌਲਾ ਕੋਈ ਨਹੀਂ ਜੇ ਹੈਗਾ ਕਿ ਪੰਜਾਬ ਸਰਕਾਰ ਸਥਿਤੀ ਨੂੰ ਸਪਸ਼ਟ ਕਰੇ ਵੀ ਇਹ ਕੀ ਹੈਗਾ ਵਾ ਤਾਂ ਆ ਗੱਲਬਾਤ ਸੀਗੀ ਹੁਣ ਅਮਰਜੀਤ ਸਿੰਘ ਜੀ ਰੜਾ ਆਪਾਂ ਦੋ ਫੋਰਮ ਚੱਲ ਰਹੇ ਆ ਕਿਸਾਨ ਕਿਸਾਨ ਮਜ਼ਦੂਰ ਮੋਰਚਾ ਤੇ ਐਸਕੇਐਮ ਨੌਨ ਪੋਲਿਟਿਕਲ ਤਾਂ ਡੱਲੇਵਾਰ ਸਾਹਿਬ ਕਿਤੇ ਐਮਰਜੈਂਸੀ ਸੀ ਉੱਥੇ ਗਏ ਸੀ ਤੇ ਉਹਨਾਂ ਵੱਲੋਂ ਅਮਰਜੀਤ ਸਿੰਘ ਜੀ ਰੜਾ ਹੈਗੇ ਨੇ ਉਹ ਕਹਿੰਦੇ ਪਹਿਲੋ ਇੱਕ ਵਾਰੀ ਪਿੱਛੋਂ ਉਹ ਉਹ ਗੱਲ ਕਰਨਗੇ ਆਏਗੀ ਹਿੰਦੀ ਵੀ ਆਏਗਾ ਹਿੰਦੀ ਵਾਲਾ ਅਲੱਗ ਸ ਹੈ ਦੋਸਤੋ ਪੰਦੇਰ ਸਾਹਿਬ ਨੇ ਜਿਸ ਤਰ੍ਹਾਂ ਸਪਸ਼ਟ ਕੀਤਾ ਕੰਟਰੈਕਟ ਤੇ ਜਿਹੜਾ ਸਾਡੇ ਕੋਲ ਪ੍ਰਪੋਜ਼ਲ ਆਇਆ ਉਹਨੂੰ ਮੁੱਢੋਂ ਰੱਦ ਕੀਤਾ ਹੈ ਇਹਦੀ ਇੱਕ ਉਦਾਹਰਣ ਜਿਹੜੀ ਹੈ ਗੰਨੇ ਦੀ ਫਸਲ ਜਿਹੜੀ ਹੈ ਉਹ ਕਣਕ ਤੇ ਝੋਨੇ ਦੇ ਬਦਲ ਦੇ ਰੂਪ ਦੇ ਵਿੱਚ ਕਿਸਾਨ ਬੀਜਦਾ ਹੈ ਪਰ ਬਹੁਤ ਸਾਰਿਆਂ ਥਾਵਾਂ ਦੇ ਉੱਤੇ ਮਿਲ ਮਾਲਕਾਂ ਤੇ ਕਿਸਾਨਾਂ ਦੇ ਵਿੱਚ ਕੰਟਰੈਕਟ ਕਰਾ ਕੇ ਸਰਕਾਰ ਜਿਹੜੀ ਆ ਉਹ ਸਾਂਝਾ ਰੂਪ ਜਿਹੜਾ ਵਿੱਚ ਕੇਨ ਕਮਿਸ਼ਨ ਦੇ ਰੂਪ ਦੇ ਵਿੱਚ ਤੈਅ ਕਰਦੀ ਆ ਆਪਣਾ ਪਰ ਬਹੁਤ ਸਾਰੀਆਂ ਥਾਵਾਂ ਦੇ ਉੱਤੇ ਕਿਸਾਨਾਂ ਨੂੰ ਪੂਰੇ ਦੇਸ਼ ਦੇ ਵਿੱਚ ਗੰਨੇ ਦਾ ਮੁੱਲ ਲੈਣ ਵਾਸਤੇ ਰੁਲਣਾ ਪੈਂਦਾ ਇੱਕ ਉਦਾਹਰਨ ਆ ਜਿਹੜਾ ਇਹਨਾਂ ਨੇ ਸਾਨੂੰ ਫਸਲਾਂ ਦੇ ਉੱਤੇ ਜਿਹੜਾ ਕੰਟਰੈਕਟ ਕਰਨ ਦੀ ਗੱਲ ਕੀਤੀ ਆ ਤੇ ਸਭ ਤੋਂ ਸੌਖਾ ਤਰੀਕਾ ਜਿਹੜਾ ਡਾਈਵਰਸੀਫਿਕੇਸ਼ਨ ਦੀ ਗੱਲ ਕਰਦੇ ਆ ਡਾਈਵਰਸੀਫਿਕੇਸ਼ਨ ਵਾਸਤੇ ਜੇ ਐਮਐਸਪੀ ਤੇ ਗਰੰਟੀ ਕਾਨੂੰਨ ਮਿਲਦਾ ਹੈ 23 ਫਸਲਾਂ ਦਾ ਮੁੱਲ ਜਿਹੜਾ ਉਹ ਤੈਹ ਹੁੰਦਾ ਹੈ ਕਾਨੂੰਨ ਮੁਤਾਬਕ ਕੋਈ ਵੀ ਚਾਹੇ ਉਹ ਪ੍ਰਾਈਵੇਟ ਪਲੇਅਰ ਵੀ ਕਿਉਂ ਨਾ ਹੋਵੇ ਉਹ ਉਸ ਮੁੱਲ ਤੋਂ ਹੇਖਾਂ ਜੇ ਫਸਲ ਖਰੀਦਦਾ ਤੇ ਉਸ ਤੇ ਕਾਨੂੰਨੀ ਕਾਰਵਾਈ ਹੋਵੇ ਹੋਵੇਗੀ ਇਸ ਕਰਕੇ ਡਾਈਵਰਸੀਫਿਕੇਸ਼ਨ ਵਾਸਤੇ ਜਿਹੜਾ ਟੰਡੋਰਾ ਬਿਟਿਆ ਜਾ ਰਿਹਾ ਜਿਹੜਾ ਦੋਰਾ ਕਿਰਦਾਰ ਸਰਕਾਰ ਵੱਲੋਂ ਦਿਖਾਇਆ ਜਾ ਰਿਹਾ ਇਹ ਸਾਹਮਣੇ ਆਉਂਦਾ ਕਿ ਸਰਕਾਰ ਦੀ ਮਨਸ਼ਾ ਸਾਡੇ ਮੁੱਦਿਆਂ ਤੇ ਸਾਡੇ ਨਾਲ ਗੱਲਬਾਤ ਕਰਕੇ ਗੰਭੀਰਤਾ ਵਾਲੀ ਨਹੀਂ ਜੇ ਗੰਭੀਰਤਾ ਵਾਲੀ ਹੁੰਦੀ ਤੇ ਸਾਡੇ ਜਿਹੜੇ ਮੁੱਦਿਆਂ ਨੂੰ ਡਾਇਵਰਟ ਕਰਕੇ ਡਾਇਵਰਸੀਫਿਕੇਸ਼ਨ ਵੱਲੇ ਪਾਸੇ ਨੂੰ ਨਾ ਲਿਜਾਇਆ ਜਾਂਦਾ ਸੋ ਇਸ ਕਰਕੇ ਅਸੀਂ ਜਿਹੜਾ ਇਹਨਾਂ ਦਾ ਕੰਟ੍ਰੈਕਟ ਵਾਲਾ ਫਾਰਮੂਲਾ ਹੈ ਉਹਨੂੰ ਰੱਦ ਕਰਦੇ ਆ ਤੇ ਸਰਕਾਰ ਨੂੰ ਸਿੱਧਾ ਦੱਸਦੇ ਆ ਕਿ ਜਿਹੜੇ ਅਸੀਂ ਮੰਗ ਕਰਦੇ ਆ ਐਮਐਸਪੀ ਦੀ ਗਾਰੰਟੀ ਕਾਨੂੰਨ ਦੀ ਉਸ ਮੰਗ ਤੇ ਗੌਰ ਕਰੇ ਤੇ ਇਸ ਫੈਸਲੇ ਤੋਂ ਅੱਗੇ ਵਧ ਕੇ ਕੋਈ ਸਹੀ ਫੈਸਲਾ ਕਿਸਾਨਾਂ ਨੂੰ ਸੁਣਾਵੇ ਹੁਣ ਮੈਂ ਬੰਦੇ ਖਸਮ ਨੂੰ ਬੇਨਤੀ ਕਰਾਂਗਾ ਸ਼ੋ ਅਸਾ ਇੱਕ ਗੱਲ ਰਹਿ ਗਈ ਸੀ ਜਿਹੜੀ ਇਧਰੋਂ ਵੀ ਕਰ ਦੋਗੀ ਸਾਡੇ ਨਾਲ ਜਿਹੜੇ ਅੱਜ ਬੈਠੇ ਨੇ ਅਸ਼ੋਕ ਬਲਾਰਾ ਜੀ ਨੇ ਰਾਜਸਥਾਨ ਤੋਂ ਜੁਨੇ ਚਾਹੁੰਦੇ ਨੇ ਇਹ ਹਰਿਆਣਾ ਤੋਂ ਆਉਂਦੇ ਨੇ ਇਹ ਸਾਡੇ ਬਾਈ ਜੀ ਰਾਜਸਥਾਨ ਤੋਂ ਨੇ ਸੰਤ ਵੀਰ ਸਿੰਘ ਜੀ ਜੀਕੇਐਸ ਦੇ ਆਗੂ ਨੇ ਸਾਡੇ ਨਾਲ ਗੁਰਤੇਜਨ ਸਿੰਘ ਜੀ ਪਨੇੜੀ ਨੇ ਇਹ ਪਟਿਆਲੇ ਤੋਂ ਸਾਨੂੰ ਬਿਲੋਂਗ ਕਰਦੇ ਨੇ ਸਾਡੇ ਨਾਲ ਚਮਕੌਰ ਸਿੰਘ ਜੀ ਹੈਗੇ ਨੇ ਇਹ ਇਹ ਪੰਜਾਬ ਤੋਂ ਬਿਲੋਂਗ ਕਰਦੇ ਨੇ ਸਾਡੇ ਨਾਲ ਪਰਮਜੀਤ ਸਿੰਘ ਜੀ ਠੀਕ ਹੈ ਇਹ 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 ਜਿਹੜਾ ਵਾ ਇਹ ਮੱਧ ਪ੍ਰਦੇਸ਼ ਤੋਂ ਬਿਲੋਂਗ ਕਰਦੇ ਨੇ ਔਰ ਸਾਡੇ ਜੱਲੇਵਾਲ ਸਾਹਿਬ ਨੇ ਇਹ ਵੀ ਸਾਡੇ ਪੰਜਾਬ ਤੋਂ ਬਿਲੋਂਗ ਕਰਦੇ ਨੇ ਇਹ ਹੁਣ ਆਪਣੇ ਸਾਥੀਆਂ ਦੀ ਇੰਟਰੋਡਕਸ਼ਨ ਕਰਾ ਦੇਣਗੇ ਮਾੜਾ ਜੀ ਸਰਦੇਵ ਸਿੰਘ ਜੀ ਭੋਜਰਾਜ ਜੀ ਪੰਜਾਬ ਤੋਂ ਬਿਲੋਂਗ ਕਰਦੇ ਨੇ ਜੀ ਐਸਕੇਐਮ ਦੇ ਮੈਂਬਰ ਨੇ ਸਿੱਧੂਪੁਰ ਜੱਥੇਬੰਦੀ ਤੋਂ ਸਰਦਾਰ ਜਸਵੀਰ ਸਿੰਘ ਜੀ ਉਹ ਸਾਡੇ ਵਿੱਚ ਬੈਠੇ ਨੇ ਸੁਖਜੀਤ ਸਿੰਘ ਜੀ ਹਰਦੋ ਝੰਡੇ ਐਸ ਕੇ ਐਮ ਦੇ ਨਾਲ ਜੁੜੇ ਹੋਏ ਨੇ ਆਸੂਬੇ ਦੇ ਆਗੂ ਨੇ ਸੋਨੂ ਔਲਖ ਜੀ ਇਹ ਸੂਬੇ ਦੇ ਆਗੂ ਨੇ ਜੀ ਐਸ ਕੇ ਐਮ ਨਾਲ ਜੁੜੇ ਹੋਏ ਨੇ ਕੁਲਦੀਪ ਸਿੰਘ ਚਵਿੰਡਾ ਜੀ ਇਹ ਵੀ ਐਸ ਕੇ ਐਮ ਨਾਲ ਜੁੜੇ ਹੋਏ ਨੇ ਇਹ ਐਸ ਕੇ ਐਮ ਨੂੰ ਨਾਲ ਜਿਹੜਾ ਆ ਉਹ ਰਲ ਕੇ ਚੱਲਦੇ ਨੇ ਅਸ਼ੋਕ ਭਲਾਰਾ ਜੀ ਹਿੰਦੀ ਚ ਕਰ ਦੇਣਗੇ ਸਭੀ ਪੱਤਰਕਾਰ ਸਾਥੀਓ ਕਾ ਸਵਾਗਤ ਹੈ सभी सभी पत्रकार का स्वागत है जिस प्रकार से पंडेर साहब ने बताया कि जो अठारह तारीख को रात को मीटिंग हुई केंद्र सरकार के वजीरों के साथ वो एक प्रपोजल लेकर आए थे कि जो फसलें हैं पांच फसलें इनको हम एमएसपी के तहत खरीदेंगे परंतु इसमें एक पेश फसाया हुआ था कि जो लोग जो किसान गेहूं और धान की फसल की एवज में बदल के फसल बोएंगे उन फसलों को खरीदा जाएगा और उनसे वो लोग जो कॉन्ट्रेक्ट फार्मिंग के लिए आगे आएंगे वो उनसे संबंध बनाएंगे एक कॉन्ट्रैक्ट फार्मिंग का जन्म होगा और ये उन्नीस में चौधरी चरण सिंह ने जब जवाहरलाल नेहरू ने ये कॉन्ट्रैक्ट फार्मिंग की बात की थी तो चौधरी चरण सिंह ने इसको कंडेम किया था और आज टोटल जो हमारी सबसे प्रमुख मांग है एमएसपी का गारंटी खरीद कानून यदि सरकार पाँच लाख साठ हज़ार करोड़ की वर्किंग कैपिटल लेगी तो तमाम तेईस फसलें हमारी एम एस पी पर खरीदी जा सकती है यदि सरकार की नीयत ठीक है तो और जो हमारा लोन माफ़ करने की बात आती है उसमें से सात दशमलव तीन चार करोड़ का के सी सी का है और लगभग आठ करोड़ वाला जो है वो ट्रम लोन है तो सोलह लाख करोड़ के आसपास ये लोन है और इसको वेव ऑफ करना केंद्र सरकार के लिए कोई बड़ी बात नहीं है तो हमारी सबसे प्रमुखता से ये बात है कि पहला काम जो किसान की पहली मांग है वो है कि एमएसपी का गारंटी कानून जो प्रक्योरमेंट खरीद के लिए बनाया जाए जिसका भारत सरकार ने प्रधानमंत्री जी ने वायदा किया था दूसरी बात किसान और मजदूर के कर्जे की बात है तीसरी बात है सी टू प्लस फिफ्टी के फार्मूले के तहत हमारी कीमत तय हो और जिस प्रकार से पंडेर साहब ने बताया कि यदि केंद्र सरकार की नीयत अपने 80 करोड़ किसान और मजदूर के हित की है तो तुरंत प्रभाव से जिस प्रकार से वोमेन रिजर्वेशन बिल के लिए पार्लियामेंट का सेशन बुलाया गया इसी प्रकार से एक स्पेशल सेशन बुलाया जाए और ये किसान और मजदूर की मांग को पूरा किया जा सकता है दूसरी बात यदि केंद्र सरकार ये समझे कि इतना मजदूर की और किसान की हमें टाइम लग रहा है तो ये सारा जो एक्सपर्ट लोग हैं उन्होंने अपनी ओपिनियन दे दी कि ये आसानी से इस दायरे के अंदर किया जा सकता है तो हम केंद्र सरकार से ये बिल्कुल अपने दोनों फॉर्मों की तरफ से मांग करते हैं कि तुरंत प्रभाव से एमएसपी का खरीद का गारंटी का, का कानून बनाया जाए किसान का और मजदूर का कर्जा माफ़ किया जाए सी टू प्लस फिफ्टी पे हमारा मूल्य निर्धारण किया जाए और जो डिमांड्स पंडेर साहब ने बताई जिस प्रकार से एक बहुत बड़ा लैंड एक्विजिशन बिल है जो 2013 का था जो 2015 में मॉडल एक्ट के नाम से बदला गया वो पहले वाड़ा किया जाए और आगे हम अब जो माहौल ये चल रहा था तेरह तारीख से आपके सहयोग से पूरी दुनिया इसको देख रही है किस प्रकार से बमबारी हो रही है बुलेट्स चल रही है रबर की गोलियाँ, सैलिंग और पता नहीं क्या-क्या स्मोक शैल है अलग-अलग चीजें अलग एक शांतिपूर्वक प्रदर्शन पर हमारी बात केवल इतनी है कि केंद्र सरकार हमारी समस्या का समाधान कर दे वो यहाँ बैठ के कर दे वरना अपने बैरिकेड हटाए हम शांतिपूर्वक आगे जाना चाहते हैं वहां जाके हम अपनी बात रखेंगे और इसको ये इशू नहीं है अगबर बै कोई बैरिकेड तोड़ना है या दिल्ली पहुंचना है यदि सरकार चाहे तो हमारी बात यहाँ मान के हम वापस जा सकते हैं रही पंजाब सरकार की बात पंजाब सरकार की टेरिटरी में डीसी पटियाला ने भी विजिट की थी और ये कहा था कि मैंने हरियाणा गवर्नमेंट को ऐतराज़ किया है कि पंजाब की टेरिटरी में ये सेलिंग ना हो उसके बाद भी वो जारी रही दूसरा जो इंटरनेट और ब्रॉडबैंड की बात थी पहले तीन जिले का था अब सात जिले का हो गया ये तो पंजाब सरकार के हाथ की बात है तीसरा हमारा किसान यहाँ भी शहीद हो गया उधर पटियावाड़ा वाला शहीद हो गया खनौरी बॉर्डर पर और वो डेड बॉडी भी अब तक हॉस्पिटल के अंदर है कम से कम पंजाब सरकार इस पर कोई पॉलिसी का निर्धारण करके ये बताए कि भाई क्या कुछ क्या आपकी सोच क्या है यदि किसान मजदूर इसी तरह मरता रहा तो फिर हम इसको जो कॉन्स्टिट्यूशन का फोर्थ चैप्टर का आर्टिकल है कि वेलफेयर स्टेट नहीं है फिर तो इसको एक जबरदस्ती वाली सिचुएशन माना जाएगा तो आप लोगों के माध्यम से हमारा यही कहना है हमारी मांगे तुरंत मानी जाएं, ताकि हम अपने घर जाएं, और यदि नहीं मान रहे तो शांतिपूर्वक हमारे को प्रदर्शन करने की आगे जाने की इजाजत दी जाए। ठीक है, है हाँ जी कोई सवाल दस ਜਦਾ ਦਿੱਲੀ ਕੂਚ ਆ ਉਹ ਪੀਸਫੁਲੀ ਟੰਗਣਾ ਆਪਣੇ ਤਾਂ ਸਟੈਂਡ ਕਰਦਾ ਹੈਗਾ ਵਾ ਕਰੋਗੇ ਕੱਲ ਜੀ ਬਿਲਕੁਲ ਕਿੰਨੇ ਵਜੇ ਸ਼ੁਰੂਆਤ ਹੋਵੇਗੀ ਜੀ ਸਾਹਿਬ ਜੀ ਦੀ ਮੀਟਿੰਗ ਜੀ ਨਹੀਂ ਆਪਕੀ ਹੋਈ ਹੈ ਉਸਮੇ ਚੜੂਨ ਸਾਹਿਬ ਨੇ ਵੀ ਕਿਹਾ ਕਿ ਹਰਿਆਣਾ ਦੀ ਬਾਤ ਨਹੀਂ ਹੋਈ ਹੈ ਕੇਂਦਰੀ ਮੰਤਰੀ ਦਾ ਜੋ ਬਿਆਨ ਹੈ ਉਸਮੇ ਵੀ ਪੰਜਾਬ ਫੋਕਸ ਨਜ਼ਰ ਆ ਰਹਾ ਹੈ ਤਾਂ ਕਿਹਾ ਸਿਰਫ ਪੰਜਾਬ ਦੀ ਬਾਤ ਹੋ ਰਹੀ ਹੈ ਚੜੂਨ ਸਾਹਿਬ ਨੇ ਵੀ ਕਿਹਾ ਕਿ ਜੋ ਫਸਲ ਹੈ ਜੋ ہمارے ਹਾਂ ਪਰ ਪੋਸੀਬਲ ਨਹੀਂ ਹੋਣੀ ਇਸ ਤੇ ਬਾਤ ਹੋ ਰਹੀ ਹੈ ਦੇਖਿਏ ਕੇਂਦਰ ਕੇ ਮੰਤਰੀ ਕਾ ਬਿਆਨ ਜੋ ਉਹਨੋ ਨੇ ਦਿਆ ਉਹ ਦੁਨੀਆ ਦੀ ਪਟਲ ਮੈਂ ਸੁਣ ਲਿਜੀਏ ਇੱਕ ਵਾਰ ਅਗਰ ਆਪਕੋ ਸੁਣ ਕੇ ਲੱਗੇਗਾ ਤਾਂ ਅੱਛਾ ਕਲੀਅਰ ਹੋ ਜਾਏਗਾ ਉਹਨਾਂ ਨੇ ਤੇ ਪੂਰੇ ਦੇਸ਼ ਦੀ ਬਾਤ ਕੀਤੀ ਪਰ ਉਹ ਉਹ ਅਸੀਂ ਨੇ ਰੱਦ ਕਰਦੀ ਉਹ ਉਹ ਪ੍ਰਪੋਜ਼ਲ ਹੀ ਰੱਦ ਕਰਦੀ ਤਬ ਕਿਸਕੇ ਲਈ ਦਿਆ ਕਿਸਕੇ ਲਈ ਨਹੀਂ ਦਿਆ ਬਾਤੀ ਨਹੀਂ ਹਤੀ ਸਰ ਜੜੀ ਇਹ ਫਸਲੀ ਵਿਭਿੰਨਤਾ ਦੀ ਗੱਲ ਆਈ ਉਸ ਮੀਟਿੰਗ ਦੇ ਵਿੱਚ ਇਹ ਤੁਹਾਡੀ ਮੰਗ ਸੀਗੀ ਤੁਹਾਡੇ ਵੱਲੋਂ ਛੜੀ ਸੀ ਜਾਂ ਕੇਂਦਰ ਸਰਕਾਰ ਨੇ ਆਪਣੀ ਸਰਕਾਰ ਅਸੀਂ ਕੋਈ ਉਹਨਾਂ ਨੂੰ ਸਾਡੀ ਮੰਗ ਆ ਸੀ ਸਾਡੀ ਪ੍ਰਪੋਜ਼ਲ ਆ ਆ ਸਾਡੀ ਲੈਲਨ ਪ੍ਰਪੋਜ਼ਲ ਆ ਪੀ ਐਮ ਐਸ ਪੀ ਖਰੀਦੀ ਗਰੰਟੀ ਦਾ ਕਾਨੂੰਨ ਲਿਆਂਦਾ ਜਾਵੇ ਸਪੈਸ਼ਲ ਸੈਸ਼ਨ ਤਦਕੇ ਇਹ ਤੇ ਦੱਸੋ ਸਾਰੀਆਂ ਫਸਲਾਂ ਦੇ ਉੱਪਰ ਦੀ ਸਾਰੀਆਂ ਫਸਲਾਂ ਤੋਂ ਪੰਦੇਰ ਸਾਹਿਬ ਮੁਆਵਜ਼ੇ ਤੁਹਾਡੀ ਗੱਲ ਉਹ ਸੀ ਸ਼ਹੀਦ ਕਿਸਾਨਾਂ ਲਈ ਤੁਹਾਡੀ ਗੱਲ ਉਹ ਹੀ ਸਰਕਾਰ ਨਾਲ ਹੋਵੇ ਵੀ دیا ہوا ਹੈ ਤਾਂ ਕੱਲ ਆਪ 11:00 ਵਜੇ ਦਿੱਲੀ ਪੁੱਛ karenge यहां पे ਕੀ ਬੋਲਾ ਕੱਲ ਦਿੱਲੀ ਪੁੱਛ karenge यहां पे 11:00 ਵਜੇ ਦੇਖਿਏ ਜੋ ਅਨਾਊਂਸਮੈਂਟ ਹੋ ਚੁੱਕੀ ਹੈ ਉਹ ਪੱਕੀ ਹੈ ਖੜੀ ਹੈ ਸਟੈਂਡ ਕਰ ਰਹੀ ਹੈ ਪੰਦੇਰ ਸਾਹਿਬ ਤਾਂ ਕੋਈ ਮੰਗ ਮੰਨ ਲਈ ਵੀ ਹੈ ਇਸ ਬਾਰੇ ਵਿੱਚ ਸਰਕਾਰ ਨੇ ਕੋਈ ਮੰਗ ਮੰਨ ਲਈ ਹੋ ਦੇਖਿਏ ਮੰਗੇ ਮੰਨ ਲਈ ਹੁੰਦੀ ਤਾਂ ਜ਼ਰੂਰਤ ਕਿਹੜੀ ਪੜਤੀ ਅੰਦੋਲਨ ਚਲਾਉਣੇ ਦਾ ਕੋਈ ਕੋਈ ਮੰਗੇ ਨਹੀਂ ਮੰਨੀ ਭਾਈ ਕੋਈ ਕੋਈ ਮੰਗੇ ਨਹੀਂ ਮੰਨੀ ਭਾਈ ਤਾਡੀਆਂ ਸਾਰੀਆਂ ਮੀਟੀਆਂ ਸੀਐਮ ਕਿਹੜੀਆਂ ਖਰੀਦ ਏਜੰਸੀਆਂ ਤੋਂ ਜਿਹੜੀਆਂ 5 ਫਸਲਾਂ ਦੀ ਗੱਲ ਹੋ ਰਹੀ ਹੈ ਉਹ ਸਰਕਾਰ ਕਹਿੰਦੀ ਹੈ ਕਿ ਖਰੀਦ ਏਜੰਸੀਆਂ ਜਿਹੜੀਆਂ ਕਿਸਾਨਾਂ ਦੀਆਂ 5 ਫਸਲਾਂ ਚੱਕਣਗੀਆਂ ਦੇਖੋ ਉਹ ਕੰਟੈਕਟ ਫਾਰਮਿੰਗ ਆ ਉਹਦੋਂ ਅਸੀਂ ਮੂਲੋਂ ਰੱਦ ਕਰਦੇ ਆ ਫਿਰ ਇੰਡੈਕਸ ਦਿੱਤਾ ਹੋਵੇ ਨਾਲ ਕੋਈ ਉਹਨਾਂ ਨੇ ਕੋਈ ਤਾਂ ਤਰਕ ਦਿੱਤਾ ਹੋਵੇ ਵੀ ਆਹ ਏਜੰਸੀਆਂ ਖਰੀਦਣ ਨੀ ਨਾ ਮੈਂ ਕਹਿੰਦਾ ਉਹ ਚ ਜੜੀਆਂ ਮਰਜੀ ਏਜੰਸੀਆਂ ਖਰੀਦ ਲੈਣ ਜਦੋਂ ਅਸੀਂ ਉਹਨਾਂ ਦੀ ਤਜਵੀਜ਼ ਹੀ ਰੱਦ ਕਰ ਦਿੱਤੀ ਫਿਰ ਅਸੀਂ ਉਧਰ ਦੇਖਣਾ ਕਿਉਂ ਵਾਂ ਠੀਕ ਹੈ ਜੀ ਸਵਾਲ ਤਾਂ ਇਹ ਹੈਗਾ ਜਦੋਂ ਸਾਨੂੰ ਤਜਵੀਜ਼ ਹੀ ਨਹੀਂ ਪਸੰਦ ਪ੍ਰਾਈਵੇਟ ਸੀ ਏਜੰਸੀਆਂ ਜਾਂ ਉਹ ਸਰਕਾਰੀ ਨਹੀਂ ਉਹ ਚ ਸਰਕਾਰੀ ਏਜੰਸੀਆਂ ਵੀ ਸੀਗੀ ਪਰ ਉਹ ਕੰਟੈਕਟ ਬੇਸ ਇਹ ਇਹ ਪਹਿਲੋ ਰਾਜਸਥਾਨ ਚ ਵਿੱਚ ਹੋ ਰਹੀ ਆ ਓਕੇ ਉਹ ਹੋ ਰਿਹਾ ਕਿਸਾਨਾਂ ਨੂੰ ਪਸੰਦ ਨਹੀਂ ਹੈਗੀ ਉਹ ਕਰ ਰਹੇ ਆ ਪਰ ਉਹਦੇ ਵਿੱਚ ਉਹ ਠੀਕ ਨਹੀਂ ਹੈਗੀ ਇਸ ਕਰਕੇ ਆਪਾਂ ਉਹਦੇ ਤੇ ਬਹੁਤਾ ਗਾਂ ਜਾਂਦੇ ਸੋਚਦੇ ਹਾਂ ਜੀ ਸਰ ਜੀ ਇਹ ਨਹਿਰ ਸਾਹਿਬ ਤੁਹਾਡੀ ਹਰ ਮੀਟਿੰਗ 'ਚ ਸੀਐਮ ਪੰਜਾਬ ਮੌਜੂਦ ਹੁੰਦੇ ਸੀ ਕੀ ਤੁਹਾਡੀ ਸ਼ਹੀਦ ਕਿਸਾਨਾਂ ਦੇ ਮੁਆਵਜ਼ੇ ਲੈ ਕੇ ਗੱਲਬਾਤ ਤੁਹਾਡੇ ਟੇਬਲ 'ਤੇ ਕੋਈ ਹੋਈ ਦੇਖੋ ਅਸੀਂ ਅੱਜ ਵੀ ਤੁਹਾਡੇ ਥਰੂ ਮੰਗ ਕਰ ਰਹੇ ਹਾਂ ਉੱਥੇ ਵੀ ਗੱਲ ਕੀਤੀ ਸੀ ਵੀ ਪੰਜਾਬ ਸਰਕਾਰ ਸ਼ਹੀਦ ਕਿਸਾਨਾਂ ਵਾਸਤੇ ਮਜ਼ਦੂਰਾਂ ਵਾਸਤੇ ਆਪਣੀ ਪਾਲਿਸੀ ਕਲੀਅਰ ਕਰ ਦੇਣ ਸਰ ਜੀ ਆਪ کہہ ਰਹੇ ਕਿ ਸ਼ਾਂਤੀਪੂਰਵਕ ਜਾਣਾ ਚਾਹਤੇ ਹਨ ਲੇਕਿਨ ਆਪਕੀ ਰਣਨੀਤੀ ਕੀ ਹੋਗੀ ਕਿਉਂਕਿ ਪੈਰੀਕੇਟਿੰਗ ਤਾਂ ਅਭੀ ਜਸਕੀ ਤਸ ਹੈ ਵੈਸੇ ਹੀ ਜਵਾਨ ਅਭੀ ਇਹ ਦੇਖ ਲੀਏ ਇਹ ਨੰਗੇ ਹੱਥ ਐਸੇ ਜਾਣਗੇ ਔਰ ਬੋਲੀਏ ਤੁਸੀਂ ਕੱਲ ਕੇ ਤੁਸੀਂ ਪ੍ਰੈਸ ਕਾਨਫਰੈਂਸ ਤੇ ਕਿਹਾ ਕਿ ਆਪਣੀ ਅਸੀਂ ਗੱਲ ਹੁਣੇ ਰੱਖਤੀ ਹੈ ਕਿ ਅਸੀਂ ਰਿਜੈਕਟ ਕਰਦੇ ਉਹਨਾਂ ਨੇ ਆਫਰ ਕੀਤੀ ਸੀ ਹੁਣ ਉਹਨਾਂ ਨੇ ਕੀ ਫੈਸਲਾ ਕਰਨਾ ਹੈ ਅੱਗੇ ਕਿ ਜੇ ਦੁਬਾਰਾ ਤੋਂ ਮੀਟਿੰਗ ਲਈ ਬੁਲਾਉਂਦੇ ਨੇ ਕੱਲ ਜਾਂ ਅੱਜ ਸ਼ਾਮ ਤੱਕ ਕੋਈ ਇਹੋ ਜਿਹਾ ਫੈਸਲਾ ਆਉਂਦਾ ਹੈ ਕਿ ਦੁਬਾਰਾ ਮੀਟਿੰਗ ਕਰ ਲਓ ਜਿਹੜੀ ਗੱਲ ਤੁਸੀਂ ਰੱਖੀ ਆ ਤੁਸੀਂ ਤਾਂ ਮਨਾਂ ਕਰਤਾ ਤਾਂ ਫਿਰ ਕੱਲ ਦਾ ਜਿਹੜਾ ਇਹ ਪ੍ਰੋਟੈਸਟ ਹੈਗਾ ਅੱਗੇ ਵਧਦਾ ਇਹ ਹੋਲਡ ਹੋਏਗਾ ਜਾਂ ਫਿਰ ਅੱਗੇ ਵਧੂਗੇ ਅਸੀਂ ਦੇਖੋ ਜੇ ਇਹਦੇ ਸਿਰ ਤੇ ਤਾਂ ਕੁਝ ਨਹੀਂ ਕਿਹਾ ਜਾਂਦਾ ਠੀਕ ਹੈ ਜੀ ਜੇ ਕੋ ਜੇ ਉੱਤੇ ਤਾਂ ਸਦੋਂ ਸਰਕਾਰ ਕੋ ਗੱਲ ਕਰੂਗੀ ਬਿਆਨ ਆਊਗਾ ਫਿਰ ਫਿਰ ਉਹਦੇ ਤੇ ਵਿਚਾਰ ਵੀ ਕਰ ਲਾਂਗੇ ਹਾਲੇ ਕੋ ਨਾ ਬਿਆਨ ਆ ਨਾ ਕੋ ਗੱਲ ਕਰਨਾ ਚਾਹੁੰਦਾ ਹਾਲੇ ਤੇ ਜਿਹੜੀ ਗੱਲ ਮੰਤਰੀ ਸਾਹਿਬ ਕਹਿ ਕੇ ਗਏ ਆ ਵੀ ਅਸੀਂ ਤੁਹਾਨੂੰ ਦੱਸਦੇ ਆ ਬਾਕੀ ਮੰਗਾ ਤੇ ਅਸੀਂ ਅਸੀਂ ਤਾਂ ਸੋਚ ਕੇ ਦੱਸਤਾ ਉਹ ਦੱਸਣ ਉਹਨਾਂ ਨੇ ਕੀ ਸੋਚਿਆਗਾ ਪਰੰਤੂ ਤਾਂ ਕਹਿ ਸਕਦੇ ਆ ਕਿ ਸਰਕਾਰ ਕੇ ਪਾਸ ਸਿਰਫ આજ ਰਾਤ ਤੱਕ ਦਾ ਵਕਤ ਹੈ देखिए सरकार के पास पहले दो साल का समय रहा सरकार के पास लगभग पचास दिन हो गए वो मोर्चा चलते हुए तब भी समय रहा तेरह से आज कितनी डेट तब भी समय रहा अब सरकार समय की बात नहीं बात नियत की है अगर सरकार की नियत ठीक है तो समय बहुत है अगर नियत ठीक नहीं है तो फिर कोई भी समय नहीं है, हम सभी गुटों को मिले है। ये देश के किसान मजदूर के लिए है सभी गुटों का स्वागत करेंगे जो किसान मजदूर हित के लिए संघर्ष करना चाहते है हमारे दोनों फोर्मो का एक जापता है उस जाबते में जो भी रहेगा उसको वेलकम करते हैं सरकार की ओर को से कोई संपर्क नहीं हुआ चलिए मैं बोल रहा हूँ केंद्र सरकार एमएसपी गारंटी का कानून बनाए माहिरों की रिपोर्ट ये कहती है जितना पैसा वो जो उन्होंने प्रपोजल भेजी ठीक है जी जिसको हमने रद्द किया भी ये कॉन्टैक्ट फार्मिंग फार्मिंग से हम सहमत नहीं हैं उसकी वजह बताई उन्होंने कहा भी जो गेहूं से धान से किसान बाहर निकलेगा मंत्री मोदी ने यह भी कहा उनकी डिटेल हमारे पास पहले से मौजूद है उनको हम पांच साल का लीगल कॉन्टैक्ट देंगे तो जो ये लोग पहले से ये फसलें बो रहे हैं वो अपने आप इससे बाहर निकल जाएंगे तो यह दोषपूर्ण नीति से हमने रद्द कर दी जितने पैसे वो इसके ऊपर लगा लगभग उन्होंने कहा डेढ़ लाख करोड़ का खर्च आएगा प्रिक्योरमेंट पर उतना ही खर्च अगर सभी फसलों के ऊपर हमें एम एस पी लीगल ग्रंटी कानून बना के दिया जाए तो उतना ही कानून खर्च उस पर आएगा दूसरा जो बाहर से ऑयल मंगाया जा रहा है उसके पाम ऑयल उसके ऊपर एक लाख पचहत्तर हज़ार करोड़ का खर्च आता यही रकम हमें एम एस पी ग्रंटी कानून पर दी जाए एक तो हमारा जो डॉलर उधर जा रहा है वो बचेगा और देश के किसान खेती से आपको पैदा करके देंगे अगर एम एस पी ग्रंटी कानून बन जाए तो देश के किसान और खेत मजदूर के पास बहुत सो पैसा आएगा और वो पैसा वो बाज़ार में खर्च करेंगे तो देश की तरक्की अधिक जीडीपी बहुत ज़्यादा बढ़ेगी और हम कह रहे हैं कि आप जितने भी विरोधी दल हैं चाहे कांग्रेस है तृणमूल कांग्रेस है अभी पंजाब में अकाली दल है आम आदमी पार्टी अथवा सभी वो ये स्थिति को स्पष्ट करें और बोलें केंद्र से कि अगर केंद्र एक दिन का संसदीय सत्र लाता है किसानों को एमएसपी गारंटी कानून देने के लिए तो उनके एमपी जो सभी हैं वो इसके समर्थन में खड़े होंगे तो कोई गतिरोध आने वाला नहीं हम तो इससे आगे जाके बोल रहे हैं कि विरोधी दलों को एम एस कानून लाने के लिए जो संसद के स्पीकर हैं उनको लिखना चाहिए ਜੇ ਜੇ ਉੱਧਰ ਨੂੰ ਆਪਾਂ ਜਦੋਂ ਇਹ ਫੈਸਲਾ ਹੋ ਜਾਊਗਾ ਉਹ ਗੱਲ ਕਰ ਦੇਣਗੇ ਉਸ ਪ੍ਰਸਪਤੀਆਂ ਵਿੱਚ ਸਾਡੇ ਕੋਲ ਉਹਦਾ ਪਲਾਨ ਹੈਗਾ ਅਸੀਂ ਉਦੋਂ ਨੂੰ ਉਸ ਬਾਰੇ ਦੱਸ ਦਿਆਂਗੇ ਮਦੇਸ਼ਾ ਸਰਵੀ ਸਿੰਘ ਰਾਜੇਵਰ ਨੇ ਕੱਲ ਕਿਹਾ ਕਿ ਵੋਟ ਫ੍ਰੀ ਗੱਲਾਂ ਹੋ ਰਹੀਆਂ ਨੇ ਜਿਹੜੀਆਂ ਫੈਸਲਾ ਬਾਹਰੋਂ ਮੰਗਾਈਆਂ ਜਾਂਦੇ ਭੇਜਿਆ ਜਾਂਦੇ ਪੌਣੇ 2 ਲੱਖ ਕਰੋੜ ਦਾ ਤੁਸੀਂ ਕਰਜ਼ਾ ਕਹਿੰਦੇ ਹੋ ਜਾਂ ਖਰਚਾ ਕਹਿੰਦੇ ਹੋ ਆਉਂਦਾ ਯਾਰ ਪਿਛਲੀ ਵਾਰੀ ਅੰਦੋਲਨ ਜਦੋਂ ਗੱਲਾਂ ਹੋਈਆਂ ਸੀ ਉਦੋਂ ਇਹ ਮੀਟਿੰਗ 'ਚ ਗੱਲਾਂ ਨਿਕਲ ਕੇ ਸਾਹਮਣੇ ਆਈਆਂ ਸੀ ਕਿ ਤਕਰੀਬਨ 14 ਲੱਖ ਕਰੋੜ ਦਾ ਖਰਚਾ ਆਇਆ ਜੇਕਰ ਸਾਰੀਆਂ ਫੈਸਲਾ ਤੇ ਐਮਐਸਪੀ ਦੇਣੀ ਹੈ ਕੀ ਉਹ 14 ਲੱਖ ਕਰੋੜ ਹੁਣ ਵੀ ਖੜਾ ਹੈ ਜਾਂ ਪਾਉਣੇ ਦਾ 2 ਲੱਖ ਕਰੋੜ ਦਾ ਜਿਹੜੀ ਗੱਲ ਕੀਤੀ ਜਾਂਦੀ ਹੈ ਕੀ ਤੁਹਾਨੂੰ ਨਹੀਂ ਲੱਗਦਾ ਵੀ ਆਂਕੜੇ ਮਿਸਮੈਚ ਹੋ ਚੁੱਕੇ ਨੇ ਇੱਥੇ ਦੇਖੋ ਇਹ ਤਾਂ ਸਰਕਾਰ ਦੇ ਆਪਣੇ ਦਾਅਵੇ ਨੇ ਸਰਕਾਰ ਦੇ ਮੰਤਰੀ ਨੇ ਜਿਹੜਾ ਪਿਛਲੀ ਮੀਟਿੰਗ 'ਚ ਆਫੀਸ਼ੀਅਲੀ ਬਿਆਨ ਦਿੱਤਾ ਸੀਗਾ ਤੋਮਰ ਜੀ ਨੇ 15 ਲੱਖ ਕਰੋੜ ਰੁਪਏ ਦਾ ਖਰਚਾ ਆਊਗਾ ਠੀਕ ਆ ਅਸੀਂ ਕਹਿੰਨੇ ਕਿਉਂ ਨਹੀਂ ਤੁਸੀਂ মিডিਆ ਦੇ ਵਿੱਚ ਆ ਜਾਓ ਇਹ ਗੱਲ ਤੇ ਚਰਚਾ ਕਰ ਲੈਨੇ ਆ ਇਹ ਅਸਲ ਵਿੱਚ ਖਰਚਾ ਕਿੰਨਾ ਆ ਰਿਹਾ ਹੈ ਜੇ ਸਾਡੇ ਕੋਲ ਕੋ ਤੱਤ ਹੈਗੇ ਆ ਤੇ ਅਸੀਂ ਦਾਵਾ ਠੋਕੇ ਕਹਿ ਰਹੇ ਨਾ ਸਰਕਾਰ ਜਦੋਂ ਗੱਲ ਕਰਨਾ ਹੀ ਨਹੀਂ ਚਾਹੁੰਦੀ ਹੈਗੀ ਫਿਰ ਗੱਲ ਕੀ ਕਰਾਂਗੇ ਦੂਜਾ ਜਿਹੜਾ ਗਰੰਟੀ ਕਾਨੂੰਨ ਬਣਾਉਣ ਦਾ ਸਵਾਲ ਆ ਉਹ ਕਿਸੇ ਖਰਜ ਤੇ ਨਿਰਭਰ ਨਹੀਂ ਹੈਗਾ ਉਹ ਪੋਲਿਟੀਕਲ ਵਿਲ ਦਾ ਸਵਾਲ ਆ ਜੇ ਪੋਲਿਟੀਕਲ ਵਿਲ ਹੈਗੀ ਹੈ ਤੇ ਲੈਬਨ ਅੱਗੇ ਦਾ ਮੈਕੈਨਿਜ਼ਮ ਤੈ ਹੋ ਜਾਊਗਾ